ਕਿ ਇਹ ਕੌਣ ਹੈ, ਇਹ ਕੌਣ ਹੈ ਜੋ ਚਲਾ ਰਿਹਾ ਹੈ ਸਾਰਾ ਪਸਾਰਾ? ਮਿੱਟੀ ਵਿੱਚੋਂ ਬੂਟਾ, ਬੂਟੇ ਤੋਂ ਟਾਹਣੀ, ਟਾਹਣੀ ਤੇ ਫੁੱਲ, ਫੁੱਲ ਚੋਂ ਖੁਸ਼ਬੂ ਤੱਕ ਦਾ ਨਜ਼ਾਰਾ। ਸਾਨੂੰ ਜਾਣਨ ਦੀ ਲੋੜ ਹੈ, ਇਹ ਕੌਣ ਹੈ ਜੋ ਚਲਾ ਰਿਹਾ ਹੈ ਸਾਰਾ ਪਸਾਰਾ? ਇਹ ਕੌਣ ਹੈ ਜੋ ਕਿਤੇ ਸੰਗਮਰਮਰਾਂ ਦੇ ਉੱਚੇ ਮੀਨਾਰਾਂ ਵਿੱਚ ਵਸਿਆ ਹੈ, ਮੰਦਰਾਂ ਦੀਆਂ ਟੱਲੀਆਂ 'ਚ, ਗਿਰਜੇ ਦੀ ਸ਼ਾਂਤੀ 'ਚ, ਮਸਜਿਦਾਂ ਦੇ ਪੰਜ ਵਕਤਾਂ ਵਿੱਚ ਅਤੇ ਗੁਰੂ ਘਰਾਂ ਦੀ ਹੂਕ ਵਿੱਚ ਸ਼ਬਦ ਰੂਪ ਵਾਪਰ ਰਿਹਾ ਹੈ। ਕਿਤੇ ਸੁੱਕੇ ਪੱਤਿਆਂ ਦੀ ਸਰਸਰਾਹਟ ਵਿੱਚ ਵੀ ਮੌਜੂਦ ਹੈ ਆਪ। ਇਹ ਕੌਣ ਹੈ ਜੋ ਚਲਾ ਰਿਹਾ ਹੈ ਸਾਰਾ ਪਸਾਰਾ? ਸਾਨੂੰ ਜਾਣਨ ਦੀ ਲੋੜ ਹੈ। ਇਹ ਕੌਣ ਹੈ ਜੋ ਰਸ ਭਰੇ ਫੁੱਲਾਂ 'ਚ ਹੈ ਆਪ, ਉਹਨਾਂ ਹੀ ਫੁੱਲਾਂ 'ਤੇ ਬੈਠੀਆਂ ਮਧੂ ਮੱਖੀਆਂ 'ਚ ਹੈ ਆਪ, ਹਰੇ ਭਰੇ ਖੇਤਾਂ 'ਚ, ਸੁੱਕੇ ਇੱਕ ਰੁੱਖ 'ਤੇ ਬੈਠੇ ਪੰਛੀਆਂ 'ਚ ਹੈ ਆਪ, ਵਗਦੇ ਹੋਏ ਪਾਣੀਆਂ 'ਚ ਹੈ ਆਪ, ਵਗਦੇ ਹੋਏ ਪਾਣੀਆਂ ਦੀਆਂ ਆਵਾਜ਼ਾਂ 'ਚ ਹੈ ਆਪ, ਚੰਦ ਤਾਰੇ ਸੂਰਜਾਂ ਤੋਂ ਲੈ ਕੇ ਧਰਤੀ ਦੇ ਗੇੜਿਆਂ 'ਚ ਹੈ ਆਪ। ਇਹ ਕੌਣ ਹੈ ਜੋ ਚਲਾ ਰਿਹਾ ਹੈ ਸਾਰਾ ਪਸਾਰਾ? ਸਾਨੂੰ ਜਾਣਨ ਦੀ ਲੋੜ ਹੈ। ਇਹ ਕੌਣ ਹੈ ਜੋ ਆਪਣੇ ਹੀ ਆਪ ਵਿੱਚ ਹੈ, ਪਰ ਹੈ ਵੀ ਸਭ ਵਿੱਚ? ਇਸ ਨੂੰ ਜਾਣਨ ਤੋਂ ਜ਼ਿਆਦਾ ਮੰਨਣ ਦੀ ਲੋੜ ਹੈ। ਹਰ ਸਵਾਸ ਸਵਾਸ ਧਿਆਉਣ ਦੀ ਲੋੜ ਹੈ। ਇਹ ਕੌਣ ਹੈ ਜੋ ਚਲਾ ਰਿਹਾ ਹੈ ਸਾਰਾ ਪਸਾਰਾ? ਇਹ ਕੌਣ ਹੈ ਜੋ ਚਲਾ ਰਿਹਾ ਹੈ ਸਾਰਾ ਪਸਾਰਾ? ਇੱਕ ਕਵਿਤਾ ਹੋਰ ਆਪ ਜੀ ਦੇ ਨਾਲ ਸਾਂਝੀ ਕਰਾਂਗਾ। ਕਿ ਕਿਸੇ ਸ਼ਾਮ ਢਲੀ ਤੋਂ, ਮੇਰਾ ਖਿਆਲ ਹੈ ਇੱਕ ਵੈਰਾਗਮਈ ਖਿਆਲ, ਕਿ ਕਿਸੇ ਸ਼ਾਮ ਢਲੀ ਤੋਂ ਸੁੰਨਿਆਂ ਰਾਹਾਂ ਦੇ ਵਿੱਚ, ਕਿਸੇ ਸ਼ਾਮ ਢਲੀ ਤੋਂ ਦੂਰ ਦੁਰਾਡੇ ਸੁੰਨਿਆਂ ਰਾਹਾਂ ਦੇ ਵਿੱਚ, ਉੱਚਿਆਂ ਰੁੱਖਾਂ ਦੇ ਪੈਰਾਂ ਵਿੱਚ ਸਹਿਜੇ ਸਹਿਜੇ ਪੈਰ ਰੱਖਦਿਆਂ ਬੇਧਿਆਨੇ ਦੂਰ ਨਿਕਲ ਜਾਣਾ ਤੇ ਆਪਣੀ ਚੁੱਪ 'ਚ ਬਹਿ ਜਾਣਾ ਤੇ ਉਸ ਨੂੰ ਮਿਲ ਲੈਣਾ ਇੱਕ ਬਰਾਬਰ ਹੈ। ਉਸ ਦਾ ਸੋਝ ਸੁਹੱਪਣ ਅਤਿ ਸੁੰਦਰ, ਉਸ ਦਾ ਸੋਝ ਸੁਹੱਪਣ ਅਤਿ ਸੁੰਦਰ, ਆਕਾਸ਼ੀ ਬੱਦਲਾਂ ਦੇ ਵਿੱਚ ਉੱਡਦਾ ਚਿਹਰਾ ਮੇਰੀਆਂ ਉਦਾਸ ਅੱਖੀਆਂ ਦੇ ਵਿੱਚ ਆ ਕੇ ਵਸ ਜਾਣਾ, ਬੇਧਿਆਨੇ ਫਿਰ ਜਾਣਾ ਤੇ ਉਸ ਨੂੰ ਬਿਨ ਦੇ ਦੇਖ ਲੈਣਾ ਇੱਕ ਬਰਾਬਰ ਹੈ। ਮੇਰੇ ਚੇਤਨ ਵਿੱਚ ਉਸ ਦਾ ਚਿੰਤਨ ਪਲ ਪਲ ਚੱਲਦਾ ਹੋ ਜਾਏ, ਮੇਰੇ ਚੇਤਨ ਵਿੱਚ ਉਸ ਦਾ ਚਿੰਤਨ ਪਲ ਪਲ ਚੱਲਦਾ ਹੋ ਜਾਏ, ਛਿਨ ਛਿਨ ਵਿਗਸੇ ਜਿਉਂ ਸਾਹ ਆਏ ਇੱਕ ਜਾਏ। ਨੇਤਰ ਬੰਦ ਵਿਚਾਰ ਬੰਦ, ਨੇਤਰ ਬੰਦ ਵਿਚਾਰ ਬੰਦ, ਅਤੇ ਉਨਮਨ ਹੋ ਕੇ ਧਿਆਨ ਟਿਕਾ ਲੈਣਾ ਤੇ ਉਸ ਨੂੰ ਮਿਲ ਲੈਣਾ ਇੱਕ ਬਰਾਬਰ ਹੈ। ਧੰਨਵਾਦ।